ਹਾਂਜੀ ਕਿਸਾਨ ਵੀਰੋ, ਝੋਨੇ ਵਿੱਚ ਸਰ੍ਹੋਂ ਦੀ ਖਲ ਪਾ ਰਹੇ ਹਾਂ। ਦੂਜੀ ਜਾਂ ਤੀਜੀ ਯੂਰੀਆ ਨਾਲ ਖਲ ਪਾ ਸਕਦੇ ਹਾਂ, ਬਰੀਕ ਕਰਕੇ ਕੁੱਟ ਕੇ, ਜਿਵੇਂ ਤੁਸੀਂ ਆ ਵੀਡੀਓ ਵਿੱਚ ਦੇਖ ਰਹੇ ਹੋ। ਕਿਸਾਨ ਵੀਰੋ, ਜਿਹੜੇ ਇਲਾਕਿਆਂ ਵਿੱਚ ਜ਼ਮੀਨਾਂ ਥੋੜ੍ਹੀਆਂ ਹਲਕੀਆਂ, ਉੱਥੇ ਤੁਸੀਂ ਪੰਦਰਾਂ ਤੋਂ ਵੀਹ ਕਿਲੋ ਪ੍ਰਤੀ ਕਿੱਲਾ ਸਰ੍ਹੋਂ ਦੀ ਖਲ ਵਰਤ ਸਕਦੇ ਹੋ ਅਤੇ ਜਿਹੜੀਆਂ ਭਾਰੀਆਂ ਜ਼ਮੀਨਾਂ, ਉੱਥੇ ਤੁਸੀਂ ਦਸ ਤੋਂ ਪੰਦਰਾਂ ਕਿਲੋ ਪ੍ਰਤੀ ਕਿੱਲਾ ਖਲ ਵਰਤ ਸਕਦੇ ਹੋ। ਸਾਡੇ ਤਜਰਬੇ ਮੁਤਾਬਕ ਇੰਨੀ ਡੋਜ਼ ਬਹੁਤ ਆ। ਹੁਣ ਇਸ ਦੇ ਫਾਇਦਿਆਂ ਦੀ ਗੱਲ ਕਰੀਏ ਤਾਂ ਇਹ ਇੱਕ ਵਧੀਆ ਗਰੋਥ ਪ੍ਰਮੋਟਰ ਹੈ, ਜੜ੍ਹਾਂ ਦਾ ਵਿਕਾਸ ਵਧੀਆ ਕਰਦੀ ਹੈ। ਹੁਣ ਕਈ ਖੇਤ ਹਾਰਡ ਹੋ ਜਾਂਦੇ ਨੇ, ਕੱਦੂ ਸਖਤ ਹੋ ਜਾਂਦਾ, ਉੱਥੇ ਇਹ ਖਲ ਜ਼ਮੀਨ ਨਰਮ ਕਰਦੀ ਹੈ। ਇਹਦੇ ਵਿੱਚ ਨਾਈਟ੍ਰੋਜਨ, ਸਲਫਰ, ਪੋਟਾਸ਼, ਆਇਰਨ ਵਰਗੇ ਤੱਤ ਹੁੰਦੇ ਨੇ, ਆ ਕੁਝ ਮਾਤਰਾ ਵਿੱਚ ਐਸਿਡ ਵੀ ਮਿਲਦੇ ਨੇ। ਸਰ੍ਹੋਂ ਦੀ ਖਲ ਵਰਤਣ ਸਮੇਂ ਖੇਤ ਵਿੱਚ ਪਾਣੀ ਜ਼ਰੂਰ ਹੋਣਾ ਚਾਹੀਦਾ। ਅਤੇ ਇੱਕ ਗੱਲ ਹੋਰ ਕਿ ਸਰ੍ਹੋਂ ਦੀ ਖਲ ਕੋਹਲੂ ਤੋਂ ਲੈਣੀ ਹੈ, ਜਿੱਥੋਂ ਅਸੀਂ ਆਪ ਤੇਲ ਕਢਵਾਉਂਦੇ ਹਾਂ, ਉਸ ਦੇ ਹੋਰ ਹੀ ਵਧੀਆ ਰਿਜ਼ਲਟ ਮਿਲਦੇ ਨੇ। ਹੁਣ ਕਈ ਕਿਸਾਨ ਵੀਰ ਇਸ ਨੂੰ ਮਜ਼ਾਕ 'ਚ ਲੈਂਦੇ ਨੇ। ਉਹ ਵੀਰ ਮਜ਼ਾਕ 'ਚ ਟਾਈਮ ਖਰਾਬ ਕਰਨ ਦੀ ਬਜਾਏ ਥੋੜ੍ਹੇ ਥਾਂ 'ਤੇ ਟਰਾਇਲ ਜ਼ਰੂਰ ਕਰਿਆ ਕਰੋ, ਰਿਜ਼ਲਟ ਦਾ ਆਪੇ ਪਤਾ ਲੱਗ ਜਾਣਾ। ਆ ਸੋ ਵੀਡੀਓ ਨੂੰ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰਿਓ। ਆ ਧੰਨਵਾਦ। ਆ ਜੇ YouTube 'ਤੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।